ਸਾਰੇ ਪੰਜਾਬੀ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੁਸਲਮਾਨ ਭਰਾਵਾਂ ਨੂੰ ਸਲਾਮ, ਹਿੰਦੂ ਭਰਾਵਾਂ ਨੂੰ ਰਾਮ ਰਾਮ ਤੇ ਮਸੀਹ ਭਰਾਵੋ ਜੈ ਮਸੀਹ ਦੀ। ਸਾਰੇ ਖੁਸ਼ ਹੋਣੇ ਚਾਹੀਦੇ ਆ, ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ, ਠੀਕ ਆ। ਸਾਰੇ ਧਰਮ ਬੜੇ ਪਿਆਰੇ ਆ। ਆਸ ਕਰਦਾ ਸਾਰੇ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ ਤੇ ਬਾਪੂ ਨਾਨਕ ਦੀ ਕਿਰਪਾ ਦੇ ਨਾਲ ਤੁਹਾਡਾ ਲਾਲੀ ਵੀਰ ਵੀ ਚੜ੍ਹਦੀ ਕਲਾ ਦੇ ਵਿੱਚ ਆ। ਅੱਛਾ ਜੀ, ਅੱਜ ਇੱਕ ਮੈਂ ਨਵੀਂ ਖਬਰ ਲੈ ਕੇ ਆਇਆ, ਜਿਹੜੀ ਉਹ ਇੰਡੀਅਨ ਗਸਤੀ ਪੰਜਾਬਣ ਸਰਬਜੀਤ ਕੌਰ ਉਰਫ ਨੂਰ ਹਸੈਨ, ਜਿਹੜੀ ਪਾਕਿਸਤਾਨ ਚਲ ਕੇ ਚਲ ਗਈ ਜਥੇ ਦੇ ਨਾਲ, ਤੇ ਵਿਆਹ ਕਰਵਾ ਲਿਆ ਸੀਗਾ। ਖਬਰ ਆ ਰਹੀ ਆ ਕਿ ਉਹਨੂੰ ਡਿਪੋਰਟ ਕਰ ਕਰਨ ਲੱਗੇ ਆ। ਇਸ ਮਸਲੇ ਤੇ ਆਪਾਂ ਗੱਲਬਾਤ ਕਰਾਂਗੇ। ਅਗਰ ਵੀਡੀਓ ਨੂੰ ਤੁਸੀਂ ਪਲੇ ਕਰ ਲਿਆ ਤੇ ਦਿਲ ਥਾਮ ਕੇ ਬਹਿ ਜਿਓ। ਇਹ ਗਸਤੀ ਜਥੇ ਦੇ ਨਾਲ ਗਈ, ਇਹਦੀ ਕੋਈ ਗਿੱਟ ਮਿੱਟ ਸੀ ਕਿਸੇ ਮੁਸਲਮਾਨ ਦੇ ਨਾਲ, ਫੇਸਬੁੱਕ ਤੇ ਇਹਨੇ ਕੋਈ ਯਾਰ ਬਣਾਇਆ ਸੀ। ਇਸ ਗਸਤੀ ਨੂੰ ਸ਼ਰਮ ਨਾ ਆਈ ਕਿ ਮੇਰੀ ਪੰਜਾਹ ਪਚਵੰਜਾ ਸਾਲ ਦੀ ਉਮਰ ਆ ਤੇ ਵੱਡੇ ਵੱਡੇ ਮੇਰੇ ਧੀਆਂ ਪੁੱਤ ਆ, ਤੇ ਉਹਨਾਂ ਨੂੰ ਛੱਡ ਕੇ ਤੇ ਮੈਂ ਆਪਣਾ ਧਰਮ ਛੱਡ ਕੇ, ਆਪਣਾ ਪਿਓ ਛੱਡ ਕੇ ਤੇ ਦੂਜੇ ਪਿਓ ਵੱਲ ਜਾਂਦੀ ਪਈ ਆ। ਠੀਕ ਆ, ਜੇ ਤੂੰ ਜਾਣਾ ਮਰਨਾ ਸੀ ਨਾ ਤੇ ਵੀਜ਼ਾ ਲੈ ਕੇ ਜਾਂਦੀ, ਜਥੇ ਨੂੰ ਬਦਨਾਮ ਨਾ ਕਰਦੀ। ਦੋਵਾਂ ਮੁਲਕਾਂ ਦੇ ਰਿਸ਼ਤੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ ਤੂੰ ਗਸਤੀਏ, ਠੀਕ ਆ। ਇਹ ਉਧਰ ਗਈ, ਉਧਰ ਜਾ ਕੇ ਇਹਨੇ ਨਿਕਾਹ ਕਰਾ ਲਿਆ। ਇੱਧਰ ਵੀ ਇਹ ਟੰਗਾਂ ਚੌੜੀਆਂ ਕਰਦੀ ਰਹੀ, ਸਮਝ ਗਏ ਹੋਣੇ ਤੁਸੀਂ, ਕਦੀ ਕਿਸੇ ਦੇ ਗਾੜੀ, ਕਦੀ ਕਿਸੇ ਦੇ ਗਾੜੀ, ਕਦੀ ਕਿਸੇ ਦੇ ਪੈਸੇ ਮਾਰ ਲਓ ਮਾਰ ਲਏ, ਠੱਗੀਆਂ ਠੋਰੀਆਂ ਕਰਦੀ ਗਈ। ਇੱਧਰੋਂ ਵੀ ਇਹਦੇ ਤੇ ਕੇਸ ਦਰਜ ਆ। ਉਧਰ ਚਲ ਗਈ, ਉਧਰ ਵੀ ਇਹਨੇ ਉਹਦੇ ਕੋਲ ਰਹਿਣਾ ਥੋੜੀ, ਉਧਰ ਵੀ ਇਹਨੇ ਨਵੇਂ ਤੋਂ ਨਵੇਂ ਯਾਰ ਹੀ ਬਣਾਉਣੇ, ਠੀਕ ਹੈ। ਪਰ ਉਧਰ ਦੀ ਗੌਰਮੈਂਟ ਨੂੰ, ਉਧਰ ਦੇ ਅਦਾਰਿਆਂ ਨੂੰ ਮੈਂ ਸਲੂਟ ਮਾਰਦਾ ਜਿਹੜੇ ਇਸ ਗਸਤੀ ਨੂੰ ਵਾਪਸ ਭੇਜ ਰਹੇ ਆ। ਠੀਕ ਹੈ ਮੁਸਲਮਾਨ ਭਰਾਵੋ, ਬਹੁਤ ਬਹੁਤ ਵਧੀਆ ਤੁਹਾਡੇ ਅਦਾਰੇ ਰੋਲ ਨਿਭਾ ਰਹੇ ਆ। ਇਸ ਗਸਤੀ ਨੇ ਪੂਰਾ ਸ਼ੜਯੰਤਰ ਰੱਖਿਆ ਸੀ ਦੋਵਾਂ ਮੁਲਕਾਂ ਦੇ ਰਿਸ਼ਤੇ ਖਰਾਬ ਕਰਨ ਵਾਸਤੇ। ਮੁਸਲਮਾਨ ਭਰਾ ਪਤਾ ਕਿੰਨੀ ਇੱਜ਼ਤ ਕਰਦੇ ਜਦੋਂ ਇੱਧਰੋਂ ਜਥੇ ਜਾਂਦੇ ਆ, ਉਧਰ ਦੀ ਪੁਲਿਸ ਸਲੂਟ ਮਾਰਦੀ, ਜੱਫੀਆਂ ਪਾਉਂਦੀ ਆ, ਠੀਕ ਆ, ਸਰਦਾਰ ਜੀ ਸਰਦਾਰ ਜੀ ਕਹਿੰਦੇ ਆ।
ਉਧਰ ਕਿਸੇ ਵੀ ਦੁਕਾਨ ਤੇ ਤੁਸੀਂ, ਕਿਸੇ ਵੀ ਸ਼ਾਪ ਦੇ ਉੱਤੇ ਤੁਸੀਂ ਸ਼ਾਪਿੰਗ ਕਰਨੀ ਨਾ, ਸਰਦਾਰ ਜੀ ਲੈ ਜਾਓ, ਤੁਹਾਡੇ ਕੋਲ ਕੋਈ ਪੈਸਾ ਨਹੀਂ ਲੈਣਾ। ਮੁਸਲਮਾਨ ਭਰਾ ਸਾਡੇ ਪੁਰਾਣੇ ਸਮੇਂ ਤੋਂ ਸਾਡੇ ਜਿਹੜੇ ਆ, ਇਹਨਾਂ ਨਾਲ ਰੋਟੀ ਬੇਟੀ ਸਾਂਝੀ ਆ। ਗੁਰੂ ਨਾਨਕ ਪਾਤਸ਼ਾਹ ਦਾ ਬੜਾ ਪ੍ਰੇਮ ਹੀ ਮੁਸਲਮਾਨਾਂ ਦੇ ਨਾਲ। ਗੁਰੂ ਨਾਨਕ ਪਾਤਸ਼ਾਹ ਦਾ ਜਿਹਨੇ ਸਭ ਤੋਂ ਪਹਿਲਾਂ ਚਿਹਰਾ ਵੇਖਿਆ, ਮੁਕੱਦਸ ਚਿਹਰਾ ਜਿਹਨੇ ਪਹਿਲਾਂ ਵੇਖਿਆ, ਉਹ ਸੀ ਦੌਲਤਾ ਦਾਈ, ਇੱਕ ਮੁਸਲਮਾਨ ਔਰਤ, ਠੀਕ ਆ। ਤੇ ਜਦੋਂ ਵੰਡ ਹੋਈ ਉਦੋਂ ਵੀ ਅਸੀਂ ਇਕੱਠੇ ਰਹਿੰਦੇ ਹਾਂ, ਪਰ ਇਹ ਗੰਦੀਆਂ ਸਿਆਸਤਾਂ ਖੇਡੀਆਂ ਗਈਆਂ, ਪਾੜਿਆ ਗਿਆ ਇੱਕ ਦੂਜੇ ਨੂੰ, ਨਫ਼ਰਤਾਂ ਪੈਦਾ ਕੀਤੀਆਂ ਗਈਆਂ, ਕੰਡਿਆਂ ਵਾਲੀਆਂ ਤਾਰਾਂ ਲੱਗ ਗਈਆਂ, ਪਰ ਦਿਲਾਂ 'ਚ ਪਿਆਰ ਉਦਾਂ ਹੀ ਆ। ਉਧਰਲੇ ਉਧਰਲੀ ਗੌਰਮੈਂਟ ਸਾਨੂੰ ਵੀਜ਼ੇ ਦਿੰਦੀ ਆ, ਪਰ ਸਾਡੀ ਗੌਰਮੈਂਟ ਉਹਨਾਂ ਨੂੰ ਵੀਜ਼ੇ ਨਹੀਂ ਦਿੰਦੇ ਦਿੰਦੀ। ਉਹਨਾਂ ਦਾ ਦਿਲ ਕਰਦਾ ਵੀ ਕਿ ਅਸੀਂ ਚੜ੍ਹਦਾ punjab ਵੇਖ ਕੇ ਵੇਖ ਕੇ ਆਈਏ, ਪਰ ਨਹੀਂ, ਸਾਡੀ ਗੌਰਮੈਂਟ ਨਹੀਂ, ਮੋਦੀ ਜੀ ਨਹੀਂ ਆ ਵੀਜ਼ੇ ਦਿੰਦੇ। ਪਰ ਸਲੂਟ ਆ ਤੁਹਾਡੀ ਗੌਰਮੈਂਟ ਨੂੰ ਜਿਹੜੇ ਪੰਜਾਬੀਆਂ ਨੂੰ ਵੀਜ਼ੇ ਦਿੰਦੇ ਆ। ਇਹ ਗਸਤੀ ਨੇ ਜੇ ਉਹਦੇ ਨਾਲ ਵਿਆਹ ਕਰਾਉਣਾ ਸੀ ਤੇ ਸਾਲੀਏ ਮਰ ਜਾਂਦੀ, ਵੀਜ਼ਾ ਲੈ ਕੇ ਚਲੇ ਜਾਂਦੀ। ਇੱਧਰ ਸਾਡੀ ਸਾਡੇ ਅਦਾਰਿਆਂ ਦੀ ਵੀ ਗਲਤੀ ਹੈ। ਉਹ ਕਿਹੜੀ ਗਲਤੀ ਆ? ਜਦੋਂ ਇਹਦੇ ਤੇ ਮੁਕੱਦਮੇ ਦਰਜ ਆ ਤੇ ਇਹਨੂੰ ਕਿਹੜੇ ਬੇਸ ਤੇ ਪਾਕਿਸਤਾਨ ਭੇਜਿਆ ਗਿਆ? ਇਹ ਮੇਰੀ ਵੀਡੀਓ ਸ਼ੇਅਰ ਕਰਕੇ ਮੁਸਲਮਾਨ ਭਰਾਵੋ ਤੇ ਆਪਣੇ ਭਰਾਵੋ, ਕਿਸੇ ਤਰੀਕੇ ਦੇ ਨਾਲ ਆ ਜਿਹੜੀ ਗਸਤੀ ਆ ਸਰਬਜੀਤ ਕੌਰ ਉਰਫ ਨੂਰ ਹੁਸੈਨ, ਇਹਦੇ ਖਸਮ ਤੱਕ ਪਹੁੰਚਾ ਦਿਓ। ਉਹਨੂੰ ਮੈਂ ਕਹਿਣਾ ਚਾਹਣਾ, ਦਿਲ ਤੇ ਨਾ ਲਾਵੀਂ ਕੰਜਰ ਦਿਆ ਪੁੱਤਾ ਹਰਾਮੀਆਂ, ਇੱਕ ਪਚਵੰਜਾ ਸਾਲ ਦੀ ਔਰਤ ਦੇ ਮਗਰ ਲੱਗ ਕੇ ਤੂੰ ਆਪਣੀ ਔਰਤ ਵੀ ਘਰੋਂ ਕੱਢੀ, ਏਦਾਂ ਤੇਰਾ ਅੱਲਾ ਖੁਸ਼ ਹੋ ਜਾਊਗਾ? ਇੱਕ ਪਿਓ ਨੂੰ ਛੱਡ ਕੇ ਜਿਹੜੀ ਆਹ ਗਸਤੀ ਦੂਜੇ ਧਰਮ 'ਚ ਜਾ ਰਹੀ, ਧਰਮ ਸਾਰੇ ਪਿਆਰੇ ਆ, ਪਰ ਜਿਹੜੀ ਆਪਣਾ ਧਰਮ ਦੀ ਨਹੀਂ ਬਣੀ ਉਹ ਦੂਜੇ ਧਰਮ ਦੀ ਬਣ ਜੂਗੀ? ਕਦੀ ਵੀ ਨਹੀਂ ਬਣ ਸਕਦੀ। ਇਹਨੂੰ ਕੱਢੋ, ਜਲਦੀ ਕੱਢੋ ਇਹਨੂੰ ਹਰਾਮਜ਼ਾਦੀਏ, ਨਾ ਤੂੰ ਉਧਰ ਦੀ ਬਣੀ ਨਾ ਤੈਨੂੰ ਇੱਧਰ ਕਿਸੇ ਨੇ ਰੱਖਣਾ। ਮੈਂ ਪਹਿਲਾਂ ਹੀ ਬੇਨਤੀ ਕਰ ਦਿੰਦਾ ਇਹ ਵੀਡੀਓ ਦੇ ਜ਼ਰੀਏ ਵੀਡੀਓ ਦੇ ਰਾਹੀਂ, ਹਰਾਮ ਦਾ ਹੋਊਗਾ ਉਹ ਜਿਹੜਾ ਇਸ ਗਸਤੀ ਨੂੰ ਆਪਣੇ ਪਿੰਡ 'ਚ ਪਨਾਹ ਦਊਗਾ।
ਆਪਣੇ punjab ਪੁਲਿਸ ਦੇ ਅਦਾਰਿਆਂ ਨੂੰ ਮੈਂ ਬੇਨਤੀ ਕਰਦਾ, ਏਜੰਸੀਆਂ ਨੂੰ ਬੇਨਤੀ ਕਰਦਾ, ਇਹਨੂੰ ਪੁੱਛ ਗਿੱਛ ਕਰੋ ਤੇ ਇਹਨੂੰ ਜੇਲ੍ਹ ਦੇ ਵਿੱਚ ਰੱਖੋ ਗਸਤੀ ਨੂੰ। ਜੇ ਇਹਨੂੰ ਬਾਹਰ ਬਾਹਰ ਆ ਗਈ ਨਾ ਤੇ ਇਹਨੂੰ ਕਿਸੇ ਨਾ ਕਿਸੇ ਨੇ ਅੱਲਾਹ ਤਾਲਾ ਦੇ ਨਾਲ ਇਹਦੀ ਮਿਲਾਪ ਕਰਾ ਦੇਣੀ ਜੇ। ਇਹ ਮੇਰੀ ਬੇਨਤੀ ਆ। ਹਰਾਮ ਦਾ ਹੋਊਗਾ ਉਹ ਪਿੰਡ ਦਾ ਸਰਪੰਚ, ਠੀਕ ਆ? ਜੇ ਉਹ ਇੱਕ ਪਿਆ ਪਿਓ ਦਾ ਹੋਊਗਾ, ਇਸ ਗਸਤੀ ਨੂੰ ਮੂੰਹ ਨਾ ਲਾਊਗਾ। ਤੇ ਜਿਹੜਾ ਹੋਇਆ ਇਹ ਘੂਸਾ ਘੱਟਾ ਜਿਹੜਾ ਹੋਇਆ ਹੀ, ਫਿਰ ਪਹਿਲਾਂ ਨਹੀਂ ਆਪਾਂ ਕਹਿ ਸਕਦੇ, ਚਲੋ ਸੌਰੀ। ਇਹਨੂੰ punjab ਦੇ ਵਿੱਚ ਨਾ ਵਾੜੋ। ਇਹੋ ਜਿਹੀਆਂ ਗਸਤੀਆਂ ਚਾਹੇ ਉਹ ਕਿਸੇ ਵੀ ਧਰਮ ਦੇ ਵਿੱਚ ਆ, ਆਪਣੇ ਧਰਮ ਦਾ ਨਾਂ ਬਦਨਾਮ ਕਰਦੀਆਂ। ਨਾ ਇਹ ਇੱਧਰੋਂ ਬਖਸ਼ੀ ਜਾਣੀ, ਨਾ ਇਹ ਉੱਧਰੋਂ ਬਖਸ਼ੀ ਜਾਣੀ। ਚਲੋ ਠੀਕ ਹੈ ਭਰਾਵੋ, ਤੁਸੀਂ ਸਮਾਂ ਕੱਢਿਆ। ਇੱਕ ਰੁਪਿੰਦਰ ਗਸਤੀ, ਗਸਤੀਆਂ ਇਹ ਬਹੁਤ ਆ, ਇੱਕ ਨੈਂਸੀ ਗਸਤੀ ਕੈਨੇਡਾ ਵਾਲੀ, ਇਹਨਾਂ ਨੂੰ ਮੈਂ ਗਸਤੀਆਂ ਹੀ ਕਹਿੰਦਾ। ਜਿਹੜੀ ਰੁਪਿੰਦਰ ਗਸਤੀ ਆ, ਜਿਹਨੇ ਆਪਣਾ ਹੀਰੇ ਵਰਗਾ ਪਤੀ ਕਤਲ ਕਰਤਾ ਆਪਣੇ ਆਸ਼ਕ ਦੇ ਮਗਰ ਲੱਗ ਕੇ। ਹਰਾਮਜ਼ਾਦੀ, ਜੇ ਕੁੜੀ ਹਵੇ ਦੀਏ ਤੂੰ ਖੇ ਖਾਣੀ ਤੇ ਤੂੰ ਤਲਾਕ ਦੇ ਦਿੰਦੀ। ਹੁਣ ਖਬਰ ਇਹਦੀ ਆ ਰਹੀ ਹੈ ਰੁਪਿੰਦਰ ਗਸਤੀ ਦੀ ਕਿ ਹੁਣ ਕਹਿੰਦੀ ਹੈ ਮੈਨੂੰ ਕੰਬਲ ਦੇ ਕੇ ਜਾਓ ਜੇਲ੍ਹ ਦੇ ਵਿੱਚ। ਕਿਸੇ ਨੇ ਤੈਨੂੰ ਕੰਬਲ ਨਹੀਂ ਦੇਣੇ। ਹੁਣ ਰੋਂਦੀ ਹੋਣੀ ਅੰਦਰ ਕੰਧਾਂ ਨਾਲ ਸਿਰ ਮਾਰ ਮਾਰ ਕੇ, ਉਮਰ ਕੈਦ ਹੋ ਜਾਣੀ ਆ। ਹੁਣ ਲੱਲੀ ਛੁਣਛਣਾ ਅੰਦਰ ਪੀ ਜੇਲ੍ਹ ਦੀ ਦਾਲ। ਜਿਹੜੀ ਇਹਦੀ ਮੁਲਾਕਾਤ ਪਾਉਣ ਜਾਊ ਉਹ ਵੀ ਹਰ ਸਿਰੇ ਦਾ ਕੰਜਰ ਹੋਊਗਾ। ਕਿਸੇ ਨੇ ਜਾਣਾ ਹੀ ਨਹੀਂ। ਪਹਿਲੀ ਗੱਲ, ਇਹਨਾਂ ਗਸਤੀਆਂ ਮਗਰ ਕਿੰਨੇ ਜਾਣਾ? ਕਿਸੇ ਨੇ ਵੀ ਨਹੀਂ। ਖਬਰ ਆਈ ਆ, ਹੁਣ ਰੋਂਦੀ ਅੰਦਰ, ਹੁਣ ਪਛਤਾਉਂਦੀ ਹੋਊਗੀ। ਤੇ ਇਧਰ ਆ ਆ ਸਰਬਜੀਤ ਗਸਤੀ ਵੀ ਪਛਤਾਉਂਦੀ ਹੋਊਗੀ। ਉਧਰਲੀ ਪੁਲਿਸ ਨੇ ਖਹਿੜਾ ਨਹੀਂ ਛੱਡਿਆ, ਜਿੰਨਾ ਚਿਰ ਭੱਜੇ ਰਹੇ ਉਧਰ ਦੀਆਂ ਏਜੰਸੀਆਂ ਨੂੰ ਹੱਥਾਂ ਪੈਰਾਂ ਦੀ ਪਈ ਰਹੀ ਆ, ਉਹਨਾਂ ਨੇ ਕਾਬੂ ਕਰਕੇ ਛੱਡਿਆ।
ਮੁਸਲਮਾਨ ਭਰਾਵਾਂ ਨੂੰ ਬੇਨਤੀ ਆ, ਜਦੋਂ ਕੋਈ ਏਦਾਂ ਦਾ ਮੰਨ ਲਓ ਤੁਹਾਡੇ ਚੋਂ ਕੋਈ ਕੁੜੀ ਇੱਧਰ ਆ ਕੇ ਸਿੱਖ ਸਿੱਖਾਂ ਦੇ ਨਾਲ ਕਿਸੇ ਮੁੰਡੇ ਦੇ ਨਾਲ ਵਿਆਹ ਕਰਾ ਲੂਗੀ, ਤੁਸੀਂ ਬਰਦਾਸ਼ਤ ਕਰ ਲੋਗੇ? ਕਦੀ ਵੀ ਨਹੀਂ। ਸਾਨੂੰ ਇੱਧਰ ਦੇ ਜਿਹੜੇ ਕੱਟੜ ਹਿੰਦੂ ਬਾਂਦਰ ਸੈਨਾ ਵਾਲੇ ਆ, ਇਹਨਾਂ ਨੇ ਬੜੇ ਮਿਹਣੇ ਮਾਰੇ, ਸਿੱਖਾਂ ਦੇ ਵਿੱਚੋਂ ਗਈ, ਸਿੱਖਾਂ ਦੇ ਵਿੱਚੋਂ ਗਈ, ਤੁਹਾਡੇ ਕੋਲ ਸਾਂਭੀ ਨਹੀਂ ਗਈ। ਕੋਈ ਨਹੀਂ, ਟੈਨਸ਼ਨ ਨਾ ਲਓ, ਤੁਹਾਡੇ ਤੋਂ ਵੀ ਕੋਈ ਚੱਲ ਜੂਗੀ। ਇਹ ਸਿਰਫ ਤੇ ਸਿਰਫ ਮੈਂ ਬਾਂਦਰ ਸੈਨਾ ਵਾਲਿਆਂ ਨੂੰ ਕਿਹਾ, ਇਹ ਟਰੋਲ ਕਰਦੇ ਹੀ, ਸਿੱਖਾਂ ਨੂੰ ਟਰੋਲ ਕਰਦੇ ਹੀ, ਕਹਿੰਦੇ ਸੀ ਜੇ ਹਿੰਮਤ ਹੈਗੀ ਹੈ ਤੇ ਲੈ ਕੇ ਆਓ। ਇੱਕ ਰਸੂਲਪੁਰੀਆ ਭੈਣ ਚੋਦ ਫੁੱਦੂ ਨਿਹੰਗ ਸਾਲਾ ਬਹਿਰੂਪੀਆ, ਉਹ ਕਹਿੰਦਾ ਸੀ ਜੇ ਤੁਹਾਡੇ 'ਚ ਜੁਰਤ ਆ ਤੇ ਵਾਪਸ ਲੈ ਕੇ ਆਓ। ਆ ਗਈ ਉਹ ਤੇਰੀ ਭੈਣ ਵਾਪਸ, ਘਲਾਉਣ ਲੱਗੇ ਤੇਰੀ ਭੈਣ ਨੂੰ ਵਾਪਸ। ਦੱਲਿਆ ਪਾਲਾ ਜਾ ਕੇ ਜੱਫੀ ਤੇ ਰੱਖ ਲਾ ਆਪਣੇ ਘਰੇ ਤੇ ਕਰ ਪੂਜਾ ਉਹਦੀ। ਚੰਗਾ ਭਰਾਵੋ, ਧੰਨਵਾਦ ਜਿਨ੍ਹਾਂ ਨੇ ਸਾਰੀ ਵੀਡੀਓ ਵੇਖੀ ਆ, ਤੁਹਾਡਾ ਧੰਨਵਾਦ। ਤੇ ਇਸ ਵੀਡੀਓ ਨੂੰ ਗਰੁੱਪਾਂ 'ਚ ਪਾ ਕੇ ਗਸ਼ਤੀ ਜਿਹੜੀ ਵਾਲੀ ਇਹਦੇ ਪਿੰਡਾਂ ਤੱਕ ਵੀ ਘੁਮਾ ਦਿਓ। ਅਗਰ ਕੋਈ ਮੁਸਲਮਾਨ ਭਰਾ ਦੇਖਦਾ ਪਿਆ ਵਾ ਤੇ ਪਾਕਿਸਤਾਨ 'ਚ ਗਰੁੱਪਾਂ 'ਚ ਪਾ ਪੂ ਕੇ ਉਹਦੇ ਘਰ ਵਾਲੇ ਤੱਕ ਪਹੁੰਚਾ ਦਿਓ। ਧੰਨਵਾਦ, ਚੜ੍ਹਦੀ ਕਲਾ 'ਚ ਰਹੋ। ਜ਼ਿੰਦਗੀ ਰਹੀ ਤੇ ਫਿਰ ਕਿਸੇ ਦਿਨ ਕਿਸੇ ਹੋਰ ਮੁੱਦੇ ਨੂੰ ਲੈ ਕੇ ਮਿਲਾਂਗੇ। ਆਪਣੇ ਵਿਚਾਰ ਤੁਸੀਂ ਕਮੈਂਟਾਂ 'ਚ ਜ਼ਰੂਰ ਦੇ ਦਿਓ ਵੀ ਇਹੋ ਜਿਹੀਆਂ ਗਸ਼ਤੀਆਂ ਦਾ ਕੀ ਹੋਣਾ ਚਾਹੀਦਾ। Bye bye. TikTok ਗਸ਼ਤੀਏ, bye bye. ਫੜ ਲਿਆ ਚੁਣ ਚਣਾ ਨਾਈਆਂ ਦੇ ਮੁੰਡੇ ਦਾ। <laughs>